ਫਿਰ ਉੱਥੇ ਠੀਕ ਠਾਕ ਰਹੇ ਉਹਨਾਂ ਨੇ ਬਸ ਇਹ ਕਹਿੰਦਾ ਕਿ ਇਹ ਤੇ ਕੇਮ ਕਹਿੰਦਾ ਵੀ ਤੂੰ ਸਾਡੇ ਨਾਲ ਹੀ ਜਾਣਾ ਓਕੇ ਹਾਂਜੀ ਨਾਲ ਹੀ ਚੱਲ ਆਖਰੀ ਮੁਲਾਕਾਤ ਬੜੀ ਜੀ ਬਲਵਤ ਵਾਲੀ ਫੋਨ ਤੇ ਕਰ ਹੋਈ ਇਹ ਸਾਡੀ ਦੂਜੇ ਮਹੀਨੇ ਦੀ 23 ਤਰੀਕ ਹੋਈ ਹੈ ਹਾਂਜੀ ਉਸ ਤੋਂ ਬਾਅਦ ਕੋਈ ਨਾ ਹੋਇਆ ਉਸ ਤੋਂ ਬਾਅਦ ਨਹੀਂ ਗੱਲ ਫਿਰ ਫਿਰ ਤੁਸੀਂ ਉਸ ਤੋਂ ਬਾਅਦ ਤੁਸੀਂ ਪੁੱਛ ਚੈੱਕ ਕਰਨ ਲਈ ਚੱਲ ਗਈ ਸੀ ਮੇਰੇ ਆਪ ਜੀ ਮੇਰੀ ਗੱਲ ਨਹੀਂ ਹੋਈ ਮੈਂ ਇਹਨਾਂ ਨੂੰ ਕੁਝ ਦੇ ਦੇ ਪੰਕਚ ਨੂੰ ਕੋਈ ਫੋਨ ਕਰਕੇ ਪੁੱਛਣਾ ਦਿੱਲੀ ਇਹਦੇ ਡੈਡੀ ਨੂੰ ਰਾਜਕਮਾਰ ਨੂੰ ਪੁੱਛਣਾ ਦਿੱਲੀ ਹਾਂਜੀ ਫਿਰ ਉਹਨਾਂ ਦੀ ਬੇਟੀ ਪੀਕੂ ਉਹਨਾਂ ਨੂੰ ਦਿੱਲੀ ਪੁੱਛਣਾ ਨੋਰੇਕਾਰ ਬੜਿਆ ਪਤਾ ਨਹੀਂ ਲੱਗਿਆ ਕਿੱਥੇ ਆ ਕਹਿੰਦੇ ਟੈਂਸ਼ਨ ਨਾ ਲੋ ਸਾਡਾ ਚਾਚਾ ਨਾਲ ਆ ਲੈਣਾ ਰੇ ਕਿਸੀ ਕੋ ਭਰਾ ਉਹਨਾਂ ਕਿੱਥੇ ਹੈ ਸੇਫ ਹੀ ਆ ਠੀਕ ਆ ਮੈਂ ਸਿਰਦਾ ਕਰਦੇ ਰਹਿਣਾ ਦਿਲੀ ਦਿਨ ਰਾਤ ਫੋਨ ਕਰਨਾ ਮੈਂ ਦਿਨ ਰਾਤ ਫੋਨ ਕਰਨਾ ਨਾਲ ਉਹ ਘਰ ਗਿਆ ਉਹਨਾਂ ਦੇ ਘਰ ਵੀ ਕਰਨਾ ਮੁੰਡਾ ਜਿਹੜਾ ਰਮਿਨੀਆਂ ਦੇ ਬੈਠਾ ਉਹਨੂੰ ਵੀ ਕਰਨਾ ਰਾਜਕੁਮਾਰ ਨੂੰ ਵੀ ਕਰਨਾ ਉਹਨੇ ਹੀ ਕਹਿਣਾ ਅਬ ਨਹੀਂ ਮੇਰਾ ਭਰਾ ਨਾਲ ਸੇਫ ਹੋ ਠੀਕ ਆ ਬਿਲਕੁਲ ਠੀਕ ਆ ਤੁਹਾਡੀ ਇਹਨਾਂ ਗੱਲਬਾਤ ਕਿਸੇ ਕੋ ਕਦੇ ਦੱਸਿਆ ਤੁਮ ਮਾਸਮਾ ਨਹੀਂ ਜੀ ਕੋਈ ਨਹੀਂ ਦੱਸਿਆ ਨਾਲ ਤੋ ਬਾਰ ਮੋਤਾ ਕਰਨ ਵੀ ਪਤਾ ਨਹੀਂ ਨਹੀਂ ਦੱਸਿਆ ਇਹੀ ਕਹਿੰਦੇ ਵੀ ਬਿਲਕੁਲ ਠੀਕ ਹੈ ਅਸੀਂ ਆਪਣੇ ਬੱਚਿਆਂ ਦਾ ਖੂਨ ਪੀਏ ਜੇ ਝੂਠ ਮਾਰੇ ਤੁਹਾਡਾ ਹਸਬੰਦ ਬਿਲਕੁਲ ਸਹੀ ਹੈ ਤੁਹਾਨੂੰ ਪਤਾ ਕਿਸਨ ਨੂੰ ਕਹਿੰਦਾ ਇਹ ਮੇਰੇ ਮਤਲਬ ਕਿ ਨਹੀਂ ਪਤਾ ਚੱਲ ਰਹੀ ਮੇਰੇ ਦੇਰ ਨੇ ਮੇਲ ਪਾਈ ਇਧਰੋਂ ਮੇਰੇ ਪਾਈ ਵੀਡੀਓ ਪਈਆਂ ਤੇ ਇਹ ਬੰਦਾ ਲਾਪਤਾ ਕੁਝ ਪਤਾ ਨਹੀਂ ਲੱਗ ਰਿਹਾ ਓਕੇ ਉਹਨਾਂ ਨੇ ਹੀ ਪੁੱਛਦੇ ਕਹਿੰਦੇ ਨਹੀਂ ਤੁਹਾਡਾ ਬੰਦਾ ਬਿਲਕੁਲ ਸਹੀ ਹੈ ਖਬਰ ਆਉਣਾ ਇਹ ਕਦੀ ਜੇਲ੍ਹ ਦਾਖ ਦੇਣੀ ਸਾਨੂੰ ਕਦੀ ਆ ਫੋਰਸ ਦਾਖ ਦੇਣੀ ਬਸ ਇਸ ਤਰ੍ਹਾਂ ਲਾਰਿਆ ਕੀਤਾ ਰੱਖਿਆ ਤੁਹਾਨੂੰ ਕੀ ਲੱਗਾ ਫਿਰ ਤੁਹਾਨੂੰ ਕੀ ਲੱਗਦਾ ਕਿ ਚੁੱਧਾ ਮਰਿਆ ਹੈ ਹੋ ਜੀ ਕਾਹਦੇ ਨਾਂ ਨਾਂ ਨਿ ਮਾਰੇ ਕਿਹਦਾ ਨੇ ਮਾਰਿਆ ਜਿਹੜੇ ਏਜੰਟ ਲੈ ਕੇ ਹਾਂਜੀ ਇਹ ਨਾਲ ਹੀ ਰਿਹਾ ਜੀ ਤੇ ਫੇਮ ਐਂਡ ਧੱਕੇ ਦੇ ਨਾਲ ਹੀ ਰਿਹਾ ਤੁਹਾਡਾ ਮਤਲਬ ਕਹਿਣਾ ਮਤਲਬ ਜਿਹੜੇ ਜੱਟ ਨਾਲ ਲੈ ਕੇ ਉਹ ਵੀ ਇਹਨਾਂ ਨੂੰ ਮਾਰਨਾ ਹਾਂਜੀ ਤੁਹਾਡੀ ਗੱਲਬਾਤ ਜਿਹੜੀ ਹੋਈ ਸੀ ਉਹ ਸਹੀ ਸੀ ਜੀ ਹਾਂਜੀ ਕੀ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ ਜੀ ਅਸੀਂ ਸਾਫ਼ ਮੰਗਦੇ ਜੀ ਕਿ ਤਾਂ ਕਾਰਵਾਈ ਕੀਤੀ ਜਾਏ ਜੀ ਜੀ ਮੇਰਾ ਨੌਤਰ ਮਨਤ ਕੁਮਾਰਾ ਜੀ ਕਿਹੜੇ ਪਿੰਡ ਬੈਠਿਆ ਹੋਆ ਆ ਪਗੰਨੇ ਪਿੰਡ ਬੈਠੇ ਜੀ ਗੱਲਰਾ ਹੈਪਨ ਹੋ ਗਿਆ ਤੁਸੀਂ ਬੈਠੇ ਹੋਗੇ ਇਕੱਠੇ ਹੋਗੇ ਤੁਹਾਡੇ ਕਰੀ ਲੇਡੀਜ਼ ਬੈਠੀਆਂ ਹੈਗੀਆਂ ਲੱਗਦਾ ਵੀ ਤੁਹਾਡੇ ਬ੍ਰਦਰ ਦੀ ਡੈਥ ਹੋ ਚੁੱਕੀ ਆ ਜਿਹੜਾ ਬਾਹਰ ਜਾ ਰਹੇ ਸੀ ਅਰਮੀਨੀਆ ਹਾਂਜੀ ਇਹ ਸਾਰਾ ਮਾਮਲਾ ਹੈਗਾ ਭਾਜੀਆ ਉਹਨਾਂ ਦਾ ਮਾਮਲਾ ਇਦਾਂ ਜੀ ਵੀ ਸਾਡੇ ਕੋਲ ਏਜੰਟਸ ਸਾਈਡੋਂ ਘਰ ਆਏ ਸੀਗੇ ਜੀ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਜੀ ਉਹ ਸਾਡੇ ਕੋਲੋਂ ਪੈਸੇ ਲੈ ਕੇ ਗਏ ਜੀ 12,32,000 ਰੁਪਏ ਉਹਨਾਂ ਨੇ ਸਾਡੇ ਕੋਲ ਲਿਆ ਜੀ ਪੰਕਜ ਕੁਮਾਰ ਰਾਜ ਕੁਮਾਰ ਉਹਨਾਂ ਦੀ ਪੁੱਤਰੀ ਪੀਕੂ ਰਕੇਸ਼ ਕੁਮਾਰ ਇਹਨਾਂ ਪੰਜਾਂ ਬੰਦਿਆਂ ਨੇ ਸਾਡੇ ਕੋਲੋਂ ਪੈਸੇ ਲਏ ਜੀ ਪੈਸੇ ਲੈਣ ਦੇ ਬਾਵਜੂਦ ਇਹਦਾ ਬੰਦਿਆਂ ਦੇ ਉਹਨੂੰ ਕਹਿੰਦੇ ਸੀ ਵੀ ਅਸੀਂ ਤੁਹਾਨੂੰ ਬਾਹਰ ਭੇਜ ਦਾਂਗੇ ਬਾਈਅਰ ਪਰ ਇਹਨਾਂ ਨੇ ਉਹਨੂੰ ਬਾਈਅਰ ਨਹੀਂ ਭੇਜਿਆ ਜੀ ਇਹਨੂੰ ਕਾਹੜਾ ਕੜੇ ਦੇਸੀ ਭਾਜੀ ਉਹਨਾਂ ਨੇ ਜਾਣਾ ਸੀਗਾ ਇਟਲੀ ਜਾਣਾ ਸੀ ਜੀ ਇਟਲੀ ਜਾਣਾ ਸੀ ਹਾਂਜੀ ਇਟਲੀ ਜਾਣਾ ਸੀ ਓਕੇ ਹਾਂਜੀ ਤੇ ਇਹ ਜਿਹੜੇ ਏਜੰਟ ਸੀ ਤੁਹਾਡੇ ਨੂੰ ਸੀ ਤੁਹਾਨੂੰ ਜਾਣਦੇ ਹੀ ਸਾਰੇ ਹਾਂਜੀ ਉਹ ਸਾਡੇ ਮਦਗੀ ਰਿਸ਼ਤੇਦਾਰ ਲੱਗਦੇ ਸੀਗੇ ਜੀ ਰਿਸ਼ਤੇਦਾਰ ਅੱਛੇ ਦੇਸੀ ਹੋਇਆ ਭਾਜੀ ਹਾਂਜੀ ਫਿਰ ਅੱਗੇ ਕੀ ਹੋਇਆ ਜਿਆ ਪੈਸੇ ਲੈ ਕੇ ਉਹ ਸਾਡੇ ਕੋਲ ਪੈਸੇ ਲੈ ਕੇ ਗਏ ਜੀ ਸਾਨੂੰ ਕਹਿੰਦੇ ਵੀ ਅਸੀਂ ਬਾਈਅਰ ਉਹਨੂੰ ਬਾਹਰ ਭੇਜ ਦਵਾਂਗੇ ਜੀ ਉਹ ਬਾਹਰ ਭੇਜਣ ਦੇ ਬ ਇਹਨਾਂ ਨੇ ਸਾਨੂੰ ਕੁਝ ਵੀ ਸਾਨੂੰ ਦੱਸਿਆ ਨਹੀਂ ਹੈਗਾ ਜੀ ਦੂਰੀ ਡੈਥ ਕਿੱਦਾਂ ਹੋਈ ਕਿੱਦਾਂ ਨਹੀਂ ਹੋਈ ਸਾਨੂੰ ਕੁਝ ਨਹੀਂ ਪਤਾ ਜੀ ਇਸ ਗੱਲ ਦੇ ਬਾਰੇ ਇਹ ਸਾਰੀ ਗੱਲ ਦਾ ਉਹਨਾਂ ਦੀ ਫੈਮਿਲੀ ਨੂੰ ਪਤਾ ਜੀ ਰਾਜਕੁਮਾਰ ਨੂੰ ਪੀਕੂ ਨੂੰ ਪੰਕਜ ਕੁਮਾਰ ਨੂੰ ਰਕੇਸ਼ ਕੁਮਾਰ ਨੂੰ ਇਹਨਾਂ ਨੂੰ ਸਾਰਾ ਕੁਝ ਪਤਾ ਜੀ ਇਸ ਗੱਲ ਬਾਰੇ ਵੀ ਕੀ ਕੀ ਉਹਦੇ ਵਾਪਰਿਆ ਕਿੱਦਾਂ ਹੋਇਆ ਕਿੱਦਾਂ ਨਹੀਂ ਹੋਇਆ ਜੀ 9 ਮਹੀਨੇ ਪਹਿਲਾਂ ਬਾਜੀ ਗਏ ਤੁਹਾਡੇ ਕੋਲ ਤੁਹਾਡੇ ਬਲੱਦਰ ਗਏ ਸੀ ਜੀ 12ਵੇਂ ਮਹੀਨੇ 4 ਤਰੀਕ ਨੂੰ ਗਏ ਸੀਗੇ ਜੀ ਤੇ ਇਹ ਡੈਥ ਦਾ ਨੂੰ ਕੋਈ ਪਤਾ ਲੱਗਾ ਦੱਸਦਾ ਸਾਨੂੰ ਪਤਾ ਲੱਗਾ ਜੀ 2 ਮਹੀਨੇ ਪਹਿਲਾਂ ਬਦਲ ਲੱਗ ਗਈ ਸਾਨੂੰ 2 ਮਹੀਨੇ ਪਹਿਲਾਂ ਬਦਲ ਹਾਂਜੀ ਜਿਹੜੇ ਤੁਸੀਂ ਨਾਲੋਂ ਏਜੰਡਾ ਨੂੰ ਪੈਸੇ ਦਿੱਤੇ ਆ ਉਹਨਾਂ ਦਾ ਕੋਈ ਤੁਹਾਡੇ ਕੋਲ ਪ੍ਰੂਫ ਹੈ ਆ ਵਗੈਰਾ ਸਾਰਾ ਕੁਝ ਹਾਂਜੀ ਹਾਂਜੀ ਸਾਡੇ ਕੋਲ ਪ੍ਰੂਫ ਹੈਗਾ ਜੀ ਅਸੀਂ 5 ਲੱਖ ਰੁਪਈਆ ਉਹਨਾਂ ਦੇ ਖਾਤੇ ਵਿੱਚ ਪਾਇਆ ਸੀ ਜੀ ਓਕੇ ਤੇ 7 ਲੱਖ ਰੁਪਈਆ ਫਗਵਾੜੇ ਜੀ ਉਹਨਾਂ ਦੀ ਕੋਠੀ ਸੀ ਉਹਨਾਂ ਦੇ ਕੋਈ ਰਿਸ਼ਤੇਦਾਰ ਸੀ ਜਾਂ ਉਹਨਾਂ ਦੇ ਕੋਈ ਵਾਕਫ ਕੋਈ ਜਾਣਦੇ ਸੀ ਉਹਨਾਂ ਨੂੰ ਜੀ ਤਾਂ ਉਹਨਾਂ ਨੇ ਸਾਨੂੰ ਉੱਥੇ ਬੁਲਾਇਆ ਸੀਗਾ ਤੇ ਉੱਥੇ ਅਸੀਂ ਉਹਨਾਂ ਨੂੰ ਪੈਸੇ ਦਿੱਤੇ ਜੀ ਠੀਕ ਆ ਜਿਹੜੇ ਤੁਹਾਡੇ ਬ੍ਰਦਰ ਦੀ ਡੈਥ ਹੋ ਗਈ ਉਹ ਚੱਕੀ ਉਹਨਾਂ ਦੀ ਡੈਡ ਬੋਡੀ ਵਗੈਰਾ ਆ ਗਈ ਉਹ ਮੇਰੇ ਵੱਡੇ ਬਲਦਰ ਨੇ ਜੀ ਆਪਣੇ ਮਗਾਈ ਸੀਗੀ ਠੀਕ ਆ ਤੇ ਇਹ ਵੀ ਸਾਹਿਬ ਤੁਸੀਂ ਕੋਈ ਪੁਲਿਸ ਕੰਪਲੇਨਟ ਕੀਤੀ ਭਾਜੀ ਹਾਂਜੀ ਅਸੀਂ ਪੁਲਿਸ ਕੰਪਲੇਨਟ ਕੀਤੀ ਸੀਗੀ ਜੀ ਐਸਐਸਪੀ ਸਰ ਨੂੰ ਇਹ ਦਿਖਾ ਦਿੱਤੀ ਸੀਗੀ ਜੀ ਉਹਨਾਂ ਨੇ ਡੀਐਸਪੀ ਨੂੰ ਮਾਰਗ ਕੀਤੀ ਡੀਐਸਪੀ ਨੇ ਅੱਗੋਂ ਆਪਣੇ ਲਖਵੀਰ ਸਰ ਨੂੰ ਆਪਣੇ ਮਾਰਗ ਕੀਤੀ ਜੀ ਮਾਰਗ ਕਰਨ ਦੇ ਬਾਵਜੂਦ ਉਹਨਾਂ ਨੇ ਇੱਕ ਬੰਦੇ ਦੇ ਪਰਚਾ ਕੱਟਤਾ ਜੀ ਔਰ ਚਾਰ ਬੰਦਿਆਂ ਦੇ ਜਿਹੜੇ ਨਾਂ ਸੀ ਉਹਨਾਂ ਨੇ ਕਢਦੇ ਉਹਨਾਂ ਨੇ ਕੋਈ ਪਰਚਾ ਨਹੀਂ ਕੀਤਾ ਕੁਝ ਨਹੀਂ ਕੀਤਾ ਜੀ ਉਹਨਾਂ ਨੇ। ਉਹਦੀ ਪ੍ਰੋਪਰ ਉਹਨਾਂ ਦੇ ਨਾਮ ਵਿੱਚ ਲਿਖੇ ਸੀ ਬੰਦੇ ਦਾ। ਹਾਂਜੀ ਹਾਂਜੀ ਅਸੀਂ ਪ੍ਰੋਪਰ ਉਹਨਾਂ ਦੇ ਬਕਾਇਦਾ ਨਾਮ ਵਿੱਚ ਲਿਖੇ ਹੋਏ ਆ ਜੀ ਉਹਨਾਂ ਦੇ ਫੋਨ ਨੰਬਰ ਸਾਰਾ ਕੁਝ ਅਸੀਂ ਲਿਖਿਆ ਹੋਇਆ ਆ ਜੀ। ਠੀਕ ਆ। ਹਾਂਜੀ ਉਹਨਾਂ ਦੀ ਜਦੋਂ ਮੈਂ ਘਰੋਂ ਉਹਨਾਂ ਨੂੰ ਪੈਸੇ ਦੇਣ ਵੀ ਗਿਆ ਵਾਂ ਉਹਨਾਂ ਨੇ ਮੈਨੂੰ ਬਕਾਇਦਾ ਮੈਨੂੰ ਫੋਨ ਕੀਤਾ ਕਹਿੰਦੇ ਹਾਂ ਵੀ ਕਿੰਦੇ ਵੀ ਤੂੰ ਪੈਸੇ ਕਢਾ ਲਿਆ ਮੈਂ ਕਿਹਾ ਹਾਂਜੀ ਮੈਂ ਪੈਸੇ ਕਢਾ ਲਿਆ ਜੀ। ਪੈਸੇ ਕਢਾਣ ਦੇ ਬਾਵਜੂਦ ਉਹ ਫਗਵਾੜੇ ਮੇਰੇ ਕੋਲ 7 ਲੱਖ ਰੁਪਇਆ ਫਗਵਾੜੇ ਉਹਨਾਂ ਦੀ ਕੋਈ ਉਹਨਾਂ ਦੀ ਬੇਟੀ ਪਿੱਕੂ ਰਕੇਸ਼ ਕੁਮਾਰ ਤੇ ਰਾਜ ਕੁਮਾਰ ਇਹ ਤਿੰਨ ਬੰਦੇ ਮੇਰੇ ਕੋਲ ਮੌਕੇ ਦੇ ਉੱਤੇ ਪੈਸੇ ਲੈਣ ਆਏ ਸੀ ਜੀ ਲੈਣਾ ਜੀ ਹਾਂ ਜੀ ਹੁਣ ਵੱਡਾ ਪ੍ਰਸ਼ਾਸਨ ਤੋਂ ਸਾਡੀ ਕੀ ਮੰਗ ਹੈ ਜੀ ਮੇਰੀ ਪ੍ਰਸ਼ਾਸਨ ਤੋਂ ਡੀਜੀਪੀ ਤੋਂ ਮੁੱਖ ਮੰਤਰੀ ਸਾਹਿਬ ਤੋਂ ਮੇਰੀ ਇਹੀ ਮੰਗ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਔਰ ਇਹਨਾਂ ਚਾਰਾਂ ਬੰਦਿਆਂ ਦੇ ਪਰਚੇ ਕੱਟ ਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਵੇ ਜੀ ਤੁਹਾਨੂੰ ਕੋਈ ਲੱਗਦਾ ਜਿਹੜੇ ਡੀਐਸ ਜਿਹੜੇ ਐਸਐਚਓ ਲਖਵੀਰ ਹੈਗੇ ਆ ਉਹਨਾਂ ਦਾ ਕੋਈ ਮੇੜੀ ਪੁੱਤ ਲੱਗਦੀ ਤੁਹਾਨੂੰ ਬਿਲਕੁਲ ਜੀ ਇਹ ਸਾਰੇ ਮਲੇ ਹੋਏ ਆ ਜੀ ਮਰੇ ਹੋਇਆ ਹਾਂਜੀ ਸਹਮਲੇ ਹੋਇਆ ਜੀ ਠੀਕ ਆ ਤੇ ਤੁਹਾਡੇ ਜਿਹੜੇ ਬ੍ਰਦਰ ਦੀ ਡੈਡ ਬੋਡੀ ਕਿੱਥੇ ਗਈ ਆ ਕਾਤਾ ਸੰਸਕਾਰ ਕਰੀਆਂ ਨੇ ਨਹੀਂ ਜੇ ਅਜੇ ਸੰਸਕਾਰ ਨਹੀਂ ਕੀਤਾ ਹੈਗਾ ਜੀ ਉਹਨਾਂ ਦੀ ਜਿਹੜੀ ਬੋਡੀ ਉਹ ਇੱਥੇ ਸਰਕਾਰੀ ਹਸਪੀਟਲ ਜਮ੍ਹਾਂ ਕਰਾਈ ਆ ਜੀ ਤੇ ਅਸੀਂ ਸਰ ਉਹਨਾਂ ਟਾਈਮ ਸੰਸਕਾਰ ਨਹੀਂ ਕਰਨਾ ਹੈਗਾ ਚਾਹੇ ਸਾਨੂੰ 10 ਦਿਨ ਲੱਗ ਜਾਣ ਚਾਹੇ ਸਾਨੂੰ ਮਹੀਨਾ ਲੱਗ ਜਾਏ ਅਸੀਂ ਉਹਨਾਂ ਟਾਈਮ ਸੰਸਕਾਰ ਨਹੀਂ ਕਰਨਾ ਜਿੰਨਾ ਟਾਈਮ ਸਾਨੂੰ ਅਨਸਾਫ਼ ਨਹੀਂ ਮਿਲਦਾ ਜੀ